ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਘੇ ਸਿੱਖ ਵਿਦਵਾਨ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਪੰਜ ਪਿਆਰੇ ਗੁਰਪੁਰਵਾਸੀ ਭਾਈ ਮਲਕੀਤ ਸਿੰਘ ਖੰਡੂਰ ਦੇ ਪਰਿਵਾਰ ਨੂੰ ਉਹਨਾਂ ਦੀਆਂ ਸਿੱਖ ਪੰਥ ਪ੍ਰਤੀ ਨਿਭਾਈਆਂ ਸੇਵਾਵਾਂ ਨੂੰ ਦੇਖਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ, ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਗਿਆਨੀ ਰਾਜਦੀਪ ਸਿੰਘ ਅਤੇ ਹੋਰ ਸਿੰਘ ਸਾਹਿਬਾਨ ਵੱਲੋਂ ਸਰੋਪਾ ਸ਼੍ਰੀ ਸਾਹਿਬ ਸਿੱਖ ਰਹਿਤ ਮਰਿਆਦਾ ਦੀ ਪੁਸਤਕ ਅਤੇ ਗਿਆਨੀ ਹਰਪਾਲ ਸਿੰਘ ਨੂੰ ਵਿਸ਼ੇਸ਼ ਚਾਂਦੀ ਦੀ ਤਸ਼ਤ ਭੇਟ ਕਰਕੇ ਸਨਮਾਨਿਤ ਕੀਤਾ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਅੰਦਰ ਭਾਈ ਸਾਹਿਬ ਦੀ ਉਪਾਧੀ ਸੀਸ ਦੇ ਕੇ ਮਿਲਦੀ ਆ, ਸਭ ਕੁਝ ਕੁਰਬਾਨ ਕਰਕੇ ਮਿਲਦੀ ਆ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਇਹ ਪੰਥ ਨੇ ਤਰਸ ਕੀਤਾ, ਪੰਥ ਦੀ ਗਰੀਬ ਨਵਾਜੀ ਆ ਜਿਨ੍ਹਾਂ ਨੇ ਤਰਸ ਕਰਕੇ ਮਾਣ ਦਿੱਤਾ। ਇਹ ਵਡਿਆਈ ਗੁਰੂ ਦੇ ਲਾਲਾਂ ਦੀ ਹੈ, ਜਿਨ੍ਹਾਂ ਦੀ ਕਮਾਈ ਦਾ ਅਸੀਂ ਰੋਜ਼ ਧਿਆਨ ਧਰਦੇ ਹਾਂ। ਦੁਨੀਆ ਦਾ ਹਰ ਸਿੱਖ ਰੋਜ਼ ਕਹਿੰਦਾ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਸਨਮਾਨ ਉਹ ਸਾਰੇ ਵੀਰਾਂ ਦਾ ਜਿਹੜੇ ਟੀਮ ਵਰਕ ਬਣ ਕੇ ਕੰਮ ਕਰਦੇ ਆ, ਗੁਰੂ ਕੇ ਕੀਰਤਨੀਏ। ਔਰ ਖਾਸੀਅਤ ਇਹ ਸਮਾਗਮਾਂ ਦੀ ਕਿ ਲਾਈਵ ਵਿੱਚ ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਪੈਸਾ ਨਹੀਂ ਇਕੱਠਾ ਕੀਤਾ ਜਾਂਦਾ, ਉਗਰਾਹੀ ਨਹੀਂ ਹੁੰਦੀ। ਨਿਰੋਲ ਜਜ਼ਬਾਤਾਂ ਦਾ ਹੜ੍ਹ ਹੈ, ਕਿਸੇ ਰਾਗੀ ਜਥੇ ਨੂੰ ਪੈਸਾ ਨਹੀਂ ਦਿੰਦੇ। ਲਗਭਗ ਡੇਢ ਸੌ ਰਾਗੀ ਸਿੰਘ ਹਾਜ਼ਰੀ ਭਰਦਾ। ਸਾਊਂਡ ਵਾਲੇ ਵੀਰ ਨੇ, ਮੀਡੀਏ ਵਾਲੇ ਵੀਰ ਨੇ, ਜਿਨ੍ਹਾਂ ਨੇ ਘਰ ਘਰ ਤੱਕ ਆਵਾਜ਼ ਪਹੁੰਚਾਈ ਔਰ ਕੌਮ ਨੇ ਇਸ ਨਾਂ ਨੂੰ ਪ੍ਰਵਾਨ ਕਰ ਲਿਆ। ਸ਼ਹਾਦਤ ਦੀ ਮੰਜ਼ਿਲ ਤੱਕ ਦਾ ਸਫ਼ਰ। ਅਸਲ 'ਚ ਅਸੀਂ ਮਹਿਸੂਸ ਕਰਦੇ ਸੀ ਵੀ ਜਿਸ ਮਾਰਗ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਰਿਵਾਰ ਨਾਲ ਵਿਛੜ ਕੇ ਤੁਰਦੇ ਆ ਸਰਸਾ ਦੇ ਤੱਟ ਤੋਂ, ਉਹ ਸਰਕਾਰੀ ਤੌਰ 'ਤੇ ਮਾਰਗ ਬਣਿਆ ਸੀ ਗੁਰੂ ਗੋਬਿੰਦ ਸਿੰਘ ਮਾਰਗ। ਜਿਸ ਪਾਸੇ ਨੂੰ ਮਾਂ ਗੁਜਰੀ ਜੀ ਅਤੇ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਗਏ, ਉਹ ਅਣਗੌਲਿਆ ਸੀ। ਕਈ ਵਾਰੀ ਤਾਂ ਲੋਕਲ ਬੰਦਿਆਂ ਨੂੰ ਵੀ ਨਹੀਂ ਸੀ ਪਤਾ। ਉਹ ਖੜ੍ਹਿਆਂ ਗੁਰੂ ਸਾਹਿਬ ਨੇ ਸੋਚ ਵਿੱਚ ਸੁਪਨਾ ਦਿੱਤਾ। ਸਾਥੀ ਵੀਰ ਨੇ ਹਰ ਪਲ ਮੈਨੂੰ ਐਂ ਲੱਗਦਾ ਵੀ ਜਿਵੇਂ ਵਾਹਿਗੁਰੂ ਨੇ ਉਹਨਾਂ ਨੂੰ ਭੇਜੇ ਇਸ ਵਾਸਤੇ ਆ ਵੀ ਜੋ ਮੇਰਾ ਫੁਰਨਾ ਹੁੰਦਾ ਉਹ ਪੂਰਾ ਕਰਦੇ ਆ ਮੇਰੇ ਵੀਰ ਸੋਨੂੰ ਵੀਰ ਨੇ। ਅਸੀਂ ਖੜ੍ਹੇ ਸੀ ਅਤੇ ਮੈਂ ਕਿਹਾ ਜੇ ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਦਰਵੇਸ਼ ਸਾਹਿਬਜ਼ਾਦਿਆਂ ਦੀ ਸਿਫਤ ਕਰਕੇ ਅਮਰ ਹੋ ਸਕਦਾ, ਕੌਮ ਦਾ ਹਰ ਵਿਦਵਾਨ ਜਦੋਂ ਵੀ ਕਦੀ ਸਾਹਿਬਜ਼ਾਦਿਆਂ ਦਾ ਨਾਂ ਲਏਗਾ ਤਾਂ ਅੱਲਾ ਯਾਰ ਖਾਂ ਜੋਗੀ ਦੇ ਕੋਲੋਂ ਸ਼ਬਦ ਉਧਾਰੇ ਮੰਗਦਾ, ਅਤੇ ਜੇ ਉਹ ਦਰਵੇਸ਼ ਅਮਰ ਹੋ ਸਕਦਾ, ਅਸੀਂ ਗੁਰੂ ਦੇ ਲਾਲਾਂ ਦੀ ਸੇਵਾ ਟਹਿਲ ਕਰਕੇ ਕੀਰਤੀ ਕਰਕੇ ਕਿਉਂ ਨਹੀਂ ਕੁਝ ਖੱਟਾਂਗੇ।
ਬਸ ਇੱਕੋ ਹੀ ਸੁਪਨਾ ਸੀ ਵੀ ਜਿੱਥੇ ਜਿਹੜੀ ਰਾਤ ਮਾਂ ਜੀ ਤੇ ਸਾਹਿਬਜ਼ਾਦਿਆਂ ਨੇ ਕੱਟੀ, ਉਸੇ ਜਗ੍ਹਾ ਤੇ ਉਹੀ ਰਾਤ ਅਸੀਂ ਵੀ ਕੱਟ ਕੇ ਮਹਿਸੂਸ ਕਰੀਏ ਉਹ ਰਾਤ ਕਿੱਦਾਂ ਦੀ ਸੀ। ਬਸ ਉਹ ਫੀਲਿੰਗ ਲੈਣ ਵਾਸਤੇ ਜਦੋਂ ਤੁਰੇ ਤੇ ਪੰਥ ਤੁਰ ਪਿਆ, ਬਸ ਜਾਗ ਪਿਆ। ਪੰਥ ਦੇ ਜਜ਼ਬਾਤਾਂ ਦਾ ਹੜ੍ਹ ਹੈ, ਪੰਥ ਦੇ ਦਿਆਲਤਾ ਦਾ ਸਾਗਰ ਹੈ। ਕੁਛ ਵੀ ਨਹੀਂ ਕਰਨਾ ਪਿਆ ਸਾਨੂੰ, ਫਿਰ ਸਾਰਾ ਕੁਝ ਪੰਥ ਹੀ ਕਰਦਾ। ਤੇ ਪੰਥ ਨੇ ਅੱਜ ਝੋਲੀ 'ਚ ਮਾਨ ਦਿੱਤਾ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨੇ। ਇਹ ਸਨਮਾਨ ਇਹ ਸਾਰੇ ਵੀਰਾਂ ਦਾ ਸਨਮਾਨ ਹੈ, ਜਿਹਨੇ ਇੱਕ ਪਿਆ ਹੋਇਆ ਤਿਣਕਾ ਕਾਗਜ਼ ਵੀ ਚੁੱਕ ਕੇ ਡਸਟਬਿਨ 'ਚ ਸੁੱਟਦੇ ਆ, ਉਸ ਸਥਾਨ ਨੂੰ, ਉਸ ਸਮਾਗਮ ਨੂੰ ਸੋਹਣਾ ਬਣਾਉਣ ਲਈ ਜੋ ਜੋ ਵੀ ਕੋਈ ਯੋਗਦਾਨ ਪਾਉਂਦਾ, ਉਹ ਸਾਰਿਆਂ ਦਾ ਸਨਮਾਨ ਹੈ। ਕਰੋੜਾਂ ਦਿਲਾਂ ਦੇ ਜਜ਼ਬਾਤਾਂ ਦਾ ਸਨਮਾਨ ਹੈ। ਇਹ ਸ਼ਬਦ ਕੌਮ ਨੇ ਪ੍ਰਵਾਨ ਕਰ ਲਿਆ, ਸਫਰ ਸ਼ਹਾਦਤ। ਹਰ ਗਲੀ ਮੋੜ ਹੀ ਇੱਕ ਸੁਪਨਾ ਸੀ ਕਿ ਹਰ ਜ਼ੁਬਾਨ ਦੇ ਉੱਤੇ ਉਸ ਸਫ਼ਰ ਦੀ ਚਰਚਾ ਹੋਵੇ। ਤੇ ਜਦੋਂ ਸਾਹਿਬਜ਼ਾਦਿਆਂ ਦੀ ਕਰਨੀ ਦਾ ਧਿਆਨ ਧਰਾਂਗੇ, ਸਾਡੇ ਯੂਥ ਨੂੰ ਸੰਘਰਸ਼ ਕਰਨਾ ਆਏਗਾ, ਮੁਸੀਬਤਾਂ 'ਚ ਖਿੜੇ ਰਹਿਣਾ ਆਏਗਾ, ਸੁਰਤ ਦੀ ਚੜ੍ਹਦੀ ਕਲਾ ਮਿਲੇਗੀ ਔਰ ਕੌਮ ਬੁਲੰਦੀਆਂ ਨੂੰ ਛੂਹੇਗੀ, ਸਰਬੱਤ ਦਾ ਕਲ ਭਲਾ ਕਰਨ ਦਾ ਬਲ ਮਿਲੇਗਾ।